ਭਾਈ ਇੱਕ ਭਤੀਜਾ ਲੱਗਦਾ ਸੀ ਮੇਰਾ ਇੱਕ ਭਰਾ ਲੱਗਦਾ ਜੀ ਆਪਣੇ ਲਾਣੇ ਜੋ ਜੀਗਾ ਭਾਈ ਵਾਪਰੀ ਘਟਨਾ ਦਾ ਗੱਲ ਇੱਕ ਦੂਜਾ ਭਤੀਜਾ ਬਾਹਰ ਗਿਆ ਹੋਇਆ ਉਹਦਾ ਜਨਮ ਦਿਨ 30 ਪੂਰੇ ਖੇਤ ਬੈਠੇ ਨੇ ਮੁੰਡੇ ਇਕੱਠੇ ਹੋਰੇ ਜਿਹੜੇ ਪੜਦੇ ਤੇ ਨੇ ਪਾਰਟੀ ਕਰੀ ਤੀ ਕੋਈ ਸਮਾਨ ਸਮੂਨ ਲੈਣ ਗਈ ਤੀ ਜੀ ਖਾਣ ਪੀਣ ਵਾਲਾ ਬਸ ਉਤੋਂ ਮੁੜਦੇ ਹੋਏ ਸੰਤਾਈ ਪਤਾ ਲੱਗਿਆ ਵੀ ਇਹ ਕਹਿੰਦੇ ਐਕਸੀਡੈਂਟ ਹੋ ਗਿਆ ਭਾਈ ਮੈਂ ਪਹਿਲਾਂ ਵੀ ਦੋ ਦਿਨ ਵਾਰ ਐਕਸੀਡੈਂਟ ਹੋ ਚੁੱਕੇ ਨੇ ਪਰ ਠੇਕੇਦਾਰ ਦੇ ਵੱਲ ਕੋਈ ਧਿਆਨ ਹੀ ਨਹੀਂ ਹੁੰਦਾ ਜੀ ਅਸੀਂ ਦੋ ਤਿੰਨ ਵਾਰ ਬੇਨਤੀ ਵੀ ਕਰਕੇ ਆਏ ਆਂ ਪਰ ਉਹਨਾਂ ਨੇ ਕੋਈ ਧਿਆਨ ਨਹੀਂ ਉਹ ਕਹਿੰਦੇ ਵੀ ਅੰਹੀਂ ਚੱਲੀ ਜਾਂਦਾ ਸੀ ਸ਼ੀਤੀ ਚਾਰ ਕਰਦਾ ਐਂ ਕਰਨਾ ਬਾ ਕਰਨਾ ਇੱਕ ਮਹੀਨੇ ਤੋਂ ਵੱਧ ਹੋ ਗਿਆ ਪੱਟੇ ਨੂੰ ਪਰ ਹਜੇ ਤੱਕ ਕੋਈ ਨਾ ਰਸਤਾ ਚੱਲਦਾ ਕਰਾ ਚੰਗੇ ਢੰਗ ਦਾ ਨਾ ਕੋਈ ਸੇਫਟੀ ਹੈ ਬਾਈ ਜੀ ਕਹੇ ਪਰਿਵਾਰ ਜਿਵੇਂ ਦੇਖਦੇ ਤੁਸੀਂ ਮੁੰਡੇ ਨੂੰ ਬਾਹਰ ਜਾਣਾ ਸੀ ਤੁਸੀਂ ਦੱਸ ਕਿ ਮੁੰਡੇ ਨੂੰ ਬਾਹਰ ਵੀ ਜਾਣਾ ਸੀ ਜਾਣਾ ਸੀ ਬਾਈ ਜੀ ਇੱਕ ਮੁੰਡੇ ਨੇ ਬਾਹਰ ਵੀ ਜਾਣਾ ਸੀਗਾ ਦੂਜੇ ਦੀ ਵੀ ਫੈਲਾਈ ਹੋਈ ਸੀਗੀ ਆਪਾਂ ਮੀਡੀਅਮ ਪਰਿਵਾਰ ਚੋਂ ਆ ਬਾਈ ਜੀ ਖੇਤੀਬਾੜੀ ਨਾਲ ਸੰਬੰਧਤਾਂ ਖੇਤੀਬਾੜੀ ਨਾਲ ਹੀ ਗੱਲ ਚੱਲਦਾ ਬਾਈ ਜੀ ਬਾਈ ਬਹੁਤ ਮੰਦ ਭਾਗੀ ਘਟਨਾ ਅੱਜ ਬਾਬਾ ਜੀ ਬਾਈ ਮੈਂ ਸਾਰਾ ਪਿੰਡ ਝੰਡੋੜ ਕੇ ਰੱਖਤਾ ਜਦੋਂ ਰਾਤ ਇਹ ਗੱਲ ਦਾ ਪਤਾ ਲੱਗਿਆ ਪਿੰਡ ਚ ਰੋਟੀ ਨਹੀਂ ਪੱਕੀ ਬਾਈ ਜੀ ਗੱਡੀ ਕਿਹੜੀ ਸੀ ਬਾਈ ਜੀ ਬਾਈ ਬਰਨਾ ਗੱਡੀ ਸੀਗੀ ਖਤਮ ਹੋ ਗਈ ਬਾਈ ਜੀ ਗੱਡੀ ਬਾਈ ਬਿਲਕੁਲ ਖਤਮ ਖਤਮ ਹੋ ਗਈ ਬਾਈ ਜੀ ਬਾਈ ਕੀ ਕਾਰਵਾਈ ਦੀ ਕੀ ਮੰਗ ਕਰਦੇ ਹੋ ਬਾਈ ਅਸੀਂ ਤਾਂ ਮੰਗ ਕਰਨਾ ਵੀ ਠੇਕੇਦਾਰ ਤੇ ਕਾਰਵਾਈ ਹੋਣੀ ਚਾਹੀਦੀ ਆ ਜਿਹੜੇ ਨੇ ਰਸਤਾ ਪਟਿਆ ਤੇ ਸਾਡੇ ਦੋ ਕੀਮਤੀ ਪ੍ਰਾ ਚਲੇ ਗਏ ਬਾਈ ਜੀ ਉਹਨਾਂ ਦੇ ਠੇਕੇਦਾਰ ਜਣ ਗੱਲੀ ਕਰਨ ਆਏ ਮੇਰਾ ਨਾਮ ਹਰਜੋਤ ਸਿੰਘ ਆ ਜੀ ਰੋਗੜਾ ਪੂਰ ਕੀ ਘਟਨਾ ਵਾਪਰੀ ਬਾਈ ਇਹ ਕੱਲ ਸ਼ਾਮ ਨੂੰ ਜੀ ਦੜਬੇ ਵੱਲੋਂ ਆ ਰਹੇ ਤੇ ਰੋਗਲੇ ਪਿੰਡ ਨੂੰ ਜਿਹੜਾ ਪੁਲ ਬਣ ਰਿਹਾ ਹੈ ਉਹਦੇ ਹੰਪ ਕਾਰਨ ਗੱਡੀ ਕੁਝ ਹੋ ਸਕਦਾ ਤੇਜ਼ ਹੋਵੇ ਹੰਪ ਦੇ ਗੱਡੀ ਮਤਲਬ ਜਦੋਂ ਨਾ ਰੁਕੀ ਕੰਟਰੋਲ ਨਾ ਹੋਇਆ ਤਾਂ ਪੁਲ ਟੱਪ ਕੇ ਗੱਡੀ ਜਿਹੜਾ ਕਿ ਉੱਥੇ ਟਾਲੀ ਸੀ ਉਹਦੇ ਵਿੱਚ ਵੱਜੀ ਤੇ ਮੌਕੇ ਤੇ ਆਉਤ ਹੋ ਗਏ ਅਸੀਂ ਇਹਨਾਂ ਨੂੰ ਬਾਬਰਸੀਆਂ ਨੇ ਹਸਪਤਾਲ ਲੈ ਕੇ ਗਏ ਉੱਥੇ ਸਾਨੂੰ ਉਹਨਾਂ ਨੇ ਮਤਲਬ ਕਿਹਾ ਵੀ ਨਾ ਜਵਾਬ ਦਿੱਤਾ ਤਾਂ ਉਸ ਤੋਂ ਬਾਅਦ ਫਿਰ ਅਸੀਂ ਸੀਵੀ ਹਸਪਤਾਲ ਲੈ ਕੇ ਗਏ ਸਾਡਾ ਮਨ ਨਹੀਂ ਖੜਿਆ ਹੈਗਾ ਤੇ ਉੱਥੋਂ ਵੀ ਸਾਨੂੰ ਜਵਾਬ ਮਿਲਿਆ ਕਿੰਨੇ ਬੰਦੇ ਸੀ ਕੱਢੀ 'ਚ ਦੋ ਬੰਦੇ ਸੀ ਕੱਢੀ 'ਚ ਜੀ ਦੋਨੇ ਦੋਸਤ ਸੀ ਇੱਕੇ ਪਿੰਡ ਦੇ ਸੀ ਹਾਂ ਦੋਨੇ ਦੋਸਤ ਸੀ ਜੀ ਰੋਗਲੇ ਪਿੰਡ ਦੇ ਸੀ ਕਿ ਜੀ ਸਤਿੰਦਰ ਸਿੰਘ ਤੇ ਲਾਡੀ ਸਿੰਘ ਕਿੰਨੀ ਕਿੰਨੀ ਉਮਰ ਸੀ ਬਾਈ ਜੀ ਇਹ ਤਕਰੀਬਨ ਜੀ ਇੱਕ ਮੁੰਡੇ ਦਾ 18-20 ਸਾਲ ਦੀ ਉਮਰ ਸੀ ਜੀ ਇੱਕ ਦੀ 20 ਤੋਂ 22 ਸਾਲ ਦੀ ਉਮਰ ਸੀ ਜੀ ਜੀ ਪਤਾ ਲੱਗੇ ਬਾਹਰ ਬੋਰ ਵੀ ਜਾਣਾ ਸੀ ਹਾਂਜੀ ਇਹਨਾਂ ਨੇ ਬਾਹਰ ਜਾਣਾ ਸੀ ਜੀ ਪਹਿਲਾਂ ਜਿਹੜਾ ਮੁੰਡਾ ਪੰਦਰ ਹੈ ਬਾਈਕ ਸਾਲ ਦਾ ਮੁੰਡਾ ਉਹਨੇ ਬਾਹਰ ਗਿਆ ਸੀ ਪਹਿਲਾਂ ਫਿਰ ਆ ਗਿਆ ਸੀ ਦੁਬਾਰਾ ਫਿਰ ਉਹਨੇ ਮਤਲਬ ਜਾਣਾ ਸੀ ਇਹ ਲਾੜੀ ਹੈ ਇਹਦਾ ਭਰਾ ਹੈ ਜਿਹੜਾ ਉਹ ਗਿਆ ਹੋਇਆ ਹੈ ਤੇ ਉਹ ਉਹਦਾ ਜਨਮ ਦਿਨ ਸੀ ਉਹਦੇ ਜਨਮ ਦਿਨ ਕਾ ਕੇ ਬੈਠੇ ਸੀ ਬਤੇ ਮੜਾ ਮੋਟਾ ਚਲੋ ਇੰਜੋਏ ਕਰਦੇ ਸੀਗੇ ਜਵਾਖ ਤੇ ਬਸ ਤੁਸੀਂ ਲੈਣ ਗਏ ਸੀ ਬਾਜ਼ਾਰ ਚੋਂ ਤੇ ਆਉਂਦੇ ਹੋਏ ਹਾਦਸਾ ਵਾਪਰਿਆ ਇਹਨਾਂ ਨਾਲ ਜੀ ਪਿੰਡ ਚ ਬਹੁਤ ਸੋਗ ਦੀ ਲਹਿਰ ਹੈ ਮੈਂ ਕਿਹਾ ਸਾਡੇ ਜੀ 2016 ਦੇ ਵਿੱਚ 7 ਨੌਜਵਾਨ ਮੁੰਡੇ ਮਰੇ ਸੀਗੇ ਅੱਜ ਸਾਨੂੰ ਜਿਹੜਾ ਦੁੱਖ ਹੈ ਦਵਾਰੇ ਇਹ ਦੋ ਮੁੰਡੇ ਜਿਹਨਾਂ ਮਰੇ ਸਾਡੇ ਵੀਡੀਓ ਦੇ ਵਿੱਚ ਬਗੇਸਰਾ ਪੱਤੀ ਦੇ ਵਿੱਚ ਦਵਾਰੇ ਦੁੱਖ ਸਾਨੂੰ ਜਿਹੜਾ ਉਹ ਤਾਜ਼ਾ ਕਰਦਾ ਹਨੀ ਲਵੇ ਨਹੀਂ ਇਹ ਕੋ ਖੇਤ ਚ ਰਹਿੰਦੇ ਨੇ ਜੀ ਲਾਡੀ ਸਿੰਘ ਤੇ ਤੇ ਲਾਣਾ ਵੀ ਅੱਧੋ ਇਹ ਪਿੰਡ ਦੇ ਚ ਰਹਿੰਦੇ ਨੇ ਜੀ ਇਹ ਮੋੜੀ ਗਾੜ ਨੇ ਜੀ ਇਹ ਪੂਣੀਆ ਪਰਿਵਾਰ ਚੋਂ ਨੇ ਜੀ ਇੱਕੀ ਜਗ੍ਹਾ ਤੇ ਫਿਰ ਕੱਤੀ ਸੰਸਕਾਰ ਹੋ ਹਾਂਜੀ ਦੋਨਾਂ ਸੰਸਕਾਰ ਇੱਕ ਥਾਂ ਤੇ ਕਰਾਇਆ ਗਿਆ ਜੀ ਦੀ ਨਾਮ ਜਗਮੇਰ ਸਿੰਘ ਜੀ ਕਿਵੇਂ ਦੇਖ ਰੋ ਸਭ ਹੋ ਗਿਆ ਬਹੁਤ ਮੰਦ ਭਾਗੀ ਜੀ ਤਾਂ ਜੀ ਦੜਬੇ ਗਏ ਸੀਗੇ ਆਉਂਦੇ ਹੋਏ ਕੁਦਰਤੀ ਇਹ ਪਾਣਾ ਵਾਪਰ ਗਿਆ ਪੁੱਲ ਬਣਦਾ ਸੀ ਰਾਹ ਚ ਉਹਦੇ ਕਾਰਨ ਕੰਟਰੋਲ ਨਹੀਂ ਹੋਈ ਗੱਡੀ ਗੱਡੀ ਉਤੋਂ ਦੀ ਛਾਲ ਮਾਰ ਗਈ ਦੋਵੇਂ ਵਿੱਚੇ ਮਰ ਗਏ ਦੋਵੇਂ ਮੁੰਡੇ ਉਸੇ ਟਾਈਮ ਹਾਂ ਜੀ ਦੋਆਂ ਦੀ ਇਹ ਜੋ ਪਰਿਵਾਰ ਸੀ ਜੀ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਸੀ ਪਰਿਵਾਰ ਖੇਤੀਬਾੜੀ ਕਰਦੇ ਸੀ ਜੀ ਬਸ ਦੋਏ ਦੋਏ ਮੁੰਡੇ ਟਰੈਕ ਚਲਾਉਂਦੇ ਤੇ ਉਹ ਨਾ ਚਲਾਉਂਦਾ ਤੀ ਇਹ ਆਪਦਾ ਚਲਾਉਂਦਾ ਤੀ ਖੇਤੀਬਾੜੀ ਕਰਕੇ ਗੁਜ਼ਾਰਾ ਕਰਦੇ ਸੀਗੇ ਹਾਂ ਉਹ ਗੇਰਾ ਵੀ ਜਾਣਾ ਸੀ ਬੱਚੇ ਨੇ ਹਾਂ ਜੀ ਇੱਕ ਮੁੰਡੇ ਨੇ ਜਾਣਾ ਸੀਗਾ ਮੋੜੀ ਘੰਡਾਂ ਦੇ ਮੁੰਡੇ ਨੇ ਇਹ ਸਾਡਾ ਪੂਣੀਆ ਪਰਿਵਾਰ ਦਾ ਬੰਦਾ ਤੀ ਕੀ ਨਾਮ ਹੋ ਜੀ ਮੱਖਣ ਸਿੰਘ ਹੈ ਜੀ ਇੱਕ ਜੀ ਕਿਵੇਂ ਦੇਖੀ ਤੁਹਾਡੇ ਕੋਲ ਬਹੁਤ ਮੰਦਪਕੀ ਘਟਨਾ ਵਾਪਰੀ ਹੈ ਹਾਂ ਜੀ ਬਹੁਤ ਦੁਖਾਈ ਘਟਨਾ ਵਾਪਰੀ ਹੈ ਜੀ ਕੱਲ ਸ਼ਾਮ ਦਾ ਹੀ ਜਦੋਂ ਇਹ ਘਟਨਾ ਵਾਪਰੀ ਹੈ ਪੌਣੇ 8 ਵਜੇ ਦੀ ਪਿੰਡ ਦੇ ਵਿੱਚ ਬਹੁਤ ਵੱਡੀ ਸੋਗ ਦੀ ਲਹਿਰ ਹੈ ਜੀ ਉੱਲੇ ਮੁੰਡੇ ਸਤੋਂ ਪਿੰਡ ਦੀ ਰਹਿਣ ਵਾਲੇ ਸੀ ਹਾਂਜੀ ਸਾਡੇ ਪਿੰਡ ਦੇ ਰਹਿਣ ਵਾਲੇ ਦੇ ਇੱਕ ਮੁੰਡੇ ਨੇ ਬਾਹਰ ਹੀ ਜਾਣਾ ਸੀਗਾ ਥੋੜੇ ਟਾਈਮ ਦੇ ਵਿੱਚ ਇੱਕ ਮੁੰਡਾ ਸਟੱਡੀ ਕਰ ਰਿਹਾ ਸੀ ਸ਼ਾਇਦ ਜੀ ਛੋਟੀ ਉਮਰ ਸੀ ਉਹਨਾਂ ਦੀ ਇਹ ਸਵਾਸੀ ਮੁੰਡਾ ਆ ਜੀ ਕਿੰਨੇ ਕ ਪਿੰਡ ਬਹੁਤ ਵਧੀਆ ਠੀਕ ਕਿੰਨੇ ਇੱਕ ਸਵਾ ਦੇ ਪਰਿਵਾਰ ਵੀ ਨੇ ਇੱਕ ਸਵਾ ਦੇ ਨੇ ਇਹਨਾਂ ਦੇ ਵਧੀਆ ਸ਼ਰੀਫ ਸੀ ਇੱਕ ਮੁੰਡੇ ਦਾ ਡੈਡੀ ਦੀ ਡੈਥ ਹੋਈ ਹੋਈ ਹੈ ਜੀ